ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਤੋਂ ਬਾਅਦ ਲਗਾਤਾਰ ਇਸ ਚੀਜ਼ ਦੇ ਖਦਸ਼ੇ ਜਤਾਏ ਜਾ ਰਹੇ ਸੀ ਕਿ ਸਾਡੇ ਜਿਹੜੀ 15 ਜਣਿਆਂ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਨੇ ਇੱਕ ਲਿਸਟ ਬਣਾ ਕੇ 15 ਜਣਿਆਂ ਦੀ ਹਾਈ ਕੋਰਟ ਦੇ ਵਿੱਚ ਵੀ ਪੇਸ਼ ਕੀਤੀ, ਉਹਦੇ 'ਚ ਬਹੁਤ ਸਾਰੇ ਨਾਮ ਹੈਗੇ ਆ। ਉਹ ਨਾਮਾਂ ਤੋਂ ਇਲਾਵਾ ਸਾਡੇ ਪਰਿਵਾਰਾਂ ਦਾ ਨੁਕਸਾਨ ਕੀਤਾ ਜਾ ਰਿਹਾ। ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆ, ਇਸ ਦੇ ਵਿੱਚ ਬੀਬੀ ਅਮਨਦੀਪ ਕੌਰ ਸਾਡੀ, ਇਹ ਮੇਰੀ ਭਾਬੀ ਜੀ ਨੇ, ਬਾਬਾ ਜੀ ਦੇ ਧਰਮ ਪਤਨੀ ਨੇ, ਔਰ ਇਹ ਪਿਛਲੇ 19 ਤਰੀਕ ਤੋਂ ਘਰ ਤੋਂ ਗਾਇਬ ਨੇ। ਲਗਾਤਾਰ ਇਹ ਮਿਸ ਨੇ। ਪੁਲਿਸ ਨੂੰ ਅਸੀਂ ਇਨਫੋਰਮ ਕਰ ਚੁੱਕੇ ਹੈਗੇ ਆ, ਪੁਲਿਸ ਦੇ ਕੋਲ ਦਰਖਾਸਤਾਂ ਦੇ ਚੁੱਕੇ ਆ, ਅਸੀਂ ਹਰ ਜਗ੍ਹਾ ਲੱਭ ਰਹੇ ਹੈਗੇ ਆ। ਔਰ ਇਹ ਉਹ ਨੇ ਜਿਨ੍ਹਾਂ ਨੇ ਰਜਿੰਦਰ ਸਿੰਘ ਚਮਕੌਰ ਤੇ ਜਿਹੜਾ ਦੂਜਾ ਨਾਮ ਹੈਗਾ ਚਮਕੌਰ ਸਿੰਘ ਧੌਂਕੇ, ਰਜਿੰਦਰ ਸਿੰਘ ਤਲਵੰਡੀ, ਇਹ ਉਹ ਨੇ ਜਿਨ੍ਹਾਂ ਨੇ ਉਹਨਾਂ ਦੇ ਖੁਲਾਸੇ ਕੀਤੇ ਸੀ।
ਚਮਕੌਰ ਸਿੰਘ ਧੁੰਨ ਤੇ ਰਜਿੰਦਰ ਸਿੰਘ ਤਲਵੰਡੀ।
ਇਹਨਾਂ ਦੀਆਂ ਆਡੀਓਜ਼ ਜਿਹੜੀਆਂ ਲਗਾਤਾਰ ਵਾਇਰਲ ਹੁੰਦੀਆਂ ਰਹੀਆਂ ਨੇ ਤੇ ਲਗਾਤਾਰ ਵਾਰਿਸ ਪੰਜਾਬ ਵਾਲਿਆਂ ਦੇ ਬਹੁਤ ਸਾਰੇ ਖੁਲਾਸੇ ਕਰਦੇ ਰਹੇ ਨੇ, ਤੇ ਇਹਨਾਂ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਹੋਰ ਬੜਾ ਕੁਝ ਫੇਸਬੁੱਕ ਦੇ ਕਮੈਂਟਾਂ ਦੇ ਵਿੱਚ, ਫੇਸਬੁੱਕ ਦੇ ਇਨਬਾਕਸ ਦੇ ਵਿੱਚ, ਮੈਸੇਜਾਂ ਦੇ ਵਿੱਚ, ਫੋਨ ਕਾਲਸ ਕਰਕੇ ਵੀ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਇਹਨਾਂ ਨੂੰ ਚੁੱਪ ਰਹਿਣ ਦੇ ਲਈ ਬਾਰ-ਬਾਰ ਇਹਨਾਂ ਨੂੰ ਪ੍ਰੈਸ਼ਰ ਬਣਾਇਆ ਜਾ ਰਿਹਾ ਸੀਗਾ। ਇਸ ਚੀਜ਼ ਦਾ ਲਗਾਤਾਰ ਅਸੀਂ ਪ੍ਰਸ਼ਾਸਨ ਦੇ ਸੰਪਰਕ ਦੇ ਵਿੱਚ ਪ੍ਰਸ਼ਾਸਨ ਨੂੰ ਅਪਡੇਟ ਵੀ ਕਰਦੇ ਰਹੇ ਹਾਂ ਵੀ ਕਿਸ ਤਰੀਕੇ ਦੀਆਂ ਧਮਕੀਆਂ ਆ ਰਹੀਆਂ ਜਾਂ ਕੀ ਕੁਝ ਹੋਇਆ, ਬਟ ਪ੍ਰਸ਼ਾਸਨ ਆਪਣੀ ਜਿਹੜੀ ਹੈਗੀ ਆ ਕੁੰਭਕਰਨੀ ਨੀਂਦ ਦੇ ਵਿੱਚ ਲਗਾਤਾਰ ਸੁੱਤਾ ਰਿਹਾ। ਹੁਣ ਵੀ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਾਂ, ਜਿਹੜੀ ਤੁਸੀਂ ਪੰਜਾਬ ਸਰਕਾਰ ਨੇ 15 ਜਣਿਆਂ ਦੀ ਲਿਸਟ ਬਣਾ ਕੇ ਤਾਂ ਹਾਈ ਕੋਰਟ ਦੇ ਵਿੱਚ ਦੇਤੀ ਅੰਮ੍ਰਿਤਪਾਲ ਦੇ ਖਿਲਾਫ, ਪਰ ਪ੍ਰਸ਼ਾਸਨ ਨੂੰ ਇਹ ਵੀ ਸਵਾਲ ਹੈਗਾ ਕਿ ਜੇ ਤੁਸੀਂ 15 ਜਣਿਆਂ ਦੀ ਕੋਈ ਲਿਸਟ ਬਣਾਈ ਆ, ਪਹਿਲਾਂ ਤਾਂ ਉਸ 15 ਜਣਿਆਂ ਨੂੰ ਤੁਸੀਂ ਦੱਸਿਆ ਕਿ ਤੁਹਾਡਾ ਉਸ ਲਿਸਟ ਦੇ ਵਿੱਚ ਨਾਮ ਹੈਗਾ, ਉਹਨਾਂ 15 ਜਣਿਆਂ ਨੂੰ ਦੱਸਿਆ ਵੀ ਤੁਹਾਡੀ ਜਾਨ ਨੂੰ ਖਤਰਾ ਹੈਗਾ, ਤੇ ਉਦੋਂ ਬਾਅਦ ਪੰਜਾਬ ਸਰਕਾਰ ਨੇ ਉਹਨਾਂ 15 ਜਣਿਆਂ ਦੀ ਸੁਰੱਖਿਆ ਦਾ ਕੋਈ ਇੰਤਜ਼ਾਮ ਕੀਤਾ? ਪੰਜਾਬ ਸਰਕਾਰ ਉਹਨਾਂ ਦੀ ਸੁਰੱਖਿਆ ਦੇ ਉੱਤੇ ਕੀ ਖਰਚਾ ਕਰ ਰਹੀ ਆ, ਇਸ ਦੇ ਬਾਰੇ ਕੋਈ ਅਪਡੇਟ ਨਹੀਂ ਹੈਗੀ, ਨਾ ਉਸ ਰਿਪੋਰਟ ਦੇ ਵਿੱਚ ਹੈਗੀ ਆ। ਪੰਜਾਬ ਸਰਕਾਰ ਨੇ 15 ਜਣਿਆਂ ਦੀ ਲਿਸਟ ਤਾਂ ਬਣਾਤੀ ਤੇ ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਆ ਉਹਨਾਂ ਦੀਆਂ ਵੀ ਲਿਸਟਾਂ ਕੋਈ ਬਣਾ ਲਓ ਤੇ ਉਹਨਾਂ ਦੀ ਵੀ ਕੋਈ ਸੁਰੱਖਿਆ ਦਾ ਇੰਤਜ਼ਾਮ ਕਰ ਲਓ। ਸਾਨੂੰ ਇਹ ਜਿਹੜੀ 15 ਜਣਿਆਂ ਦੀ ਲਿਸਟ ਬਣਾਈ ਗਈ ਆ, ਸਾਨੂੰ ਇਹ ਵੀ ਪਤਾ ਹੈ ਕਿ ਉਹਦੇ 'ਚ ਸਾਡੇ ਵੀ ਨਾਮ ਦਿੱਤੇ ਗਏ ਆ, ਪਰ ਜਦੋਂ ਅਸੀਂ ਅਸਲਿਆਂ ਦੇ ਲਾਇਸੈਂਸ ਲੈਣ ਜਾਂਦੇ ਆ, ਸਾਡੇ ਕੋਲ ਤਾਂ ਬੰਦੂਕੜੀਆਂ ਦੇ ਅਸਲਿਆਂ ਦੇ ਲਾਇਸੈਂਸ ਨਹੀਂ ਹੈਗੇ, ਤੇ ਜਿਹੜੇ ਸਾਨੂੰ ਮਾਰਨ ਨੂੰ ਆ ਰਹੇ ਨੇ, ਜਿਹੜੇ ਸਾਨੂੰ ਮਾਰਨ ਦੀਆਂ ਲਿਸਟਾਂ ਬਣਾ ਰਹੇ ਨੇ, ਜਿਹੜੇ ਸਾਡੇ ਕਤਲਾਂ ਦੀਆਂ ਪਲੈਨਿੰਗ ਬਣਾ ਰਹੇ ਨੇ, ਉਹ ਹੈਂਡ ਗ੍ਰਨੇਡ ਚੱਕੀ ਫਿਰਦੇ ਨੇ, ਉਹ AK-47 ਚੱਕੀ ਫਿਰਦੇ ਨੇ, ਉਹ N95 ਚੱਕੀ ਫਿਰਦੇ ਨੇ, ਹਨਾ? ਤੇ ਉਹ ਤਿਆਰੀਆਂ ਕਰਕੇ ਆ ਰਹੇ ਨੇ, ਜਿੱਦਾਂ ਮੂਸੇ ਵਾਲੇ ਦੇ ਕਤਲ ਦੇ ਵਿੱਚ ਉਹ ਗ੍ਰਨੇਡ ਤੱਕ ਲੈ ਕੇ ਆਏ ਹੋਏ ਸੀ। ਤੇ ਪੰਜਾਬ ਸਰਕਾਰ ਕੀ ਸਾਨੂੰ ਬਲੀ ਦੇ ਬੱਕਰੇ ਬਣਾ ਕੇ ਬੈਠੀ ਹੋਈ ਆ ਕਿ ਹਰੀਨੌ ਦੀ ਕੁਰਬਾਨੀ ਲੈ ਲਈ ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਉੱਤੇ ਕੇਸ ਪਾਤਾ, ਕੀ ਹੁਣ ਸਾਡੇ ਚੋਂ ਕਿਸੇ ਹੋਰ ਦੀ ਕੁਰਬਾਨੀ ਲੈਣੀ ਹੈਗੀ ਆ? ਕੀ ਤੁਸੀਂ ਇਸ ਚੀਜ਼ ਦਾ ਜਵਾਬ ਦਿਓ। ਤੁਹਾਡੇ ਪ੍ਰਸ਼ਾਸਨ ਨੂੰ 5 ਦਿਨ ਤੋਂ ਕਹਿ ਰਹੇ ਆ ਕਿ ਸਾਡੇ ਪਰਿਵਾਰ ਚੋਂ ਇੱਕ ਮੈਂਬਰ ਜਿਹੜਾ ਹੈਗਾ ਉਹ ਲਾਪਤਾ ਆ, ਪੁਲਿਸ ਕੁੰਭਕਰਨੀ ਨੀਂਦ ਸੁੱਤੀ ਹੋਈ ਆ।
ਅੱਜ ਜਾ ਕੇ, ਅੱਜ ਬਾਬਾ ਜੀ ਦੁਪਹਿਰੇ ਡੀਡੀਆਰ ਦਰਜ ਹੋਈ ਆ, 4 ਦਿਨਾਂ ਬਾਅਦ ਅੱਜ ਕਹਿ ਰਹੇ ਨੇ ਕਿ ਡੀਡੀਆਰ ਦਰਜ ਹੋਈ ਆ, ਜਿਹਦਾ ਹਾਲੇ ਤੱਕ ਸਾਨੂੰ ਨੰਬਰ ਨਹੀਂ ਦਿੱਤਾ ਗਿਆ।
ਪਤਾ ਨਹੀਂ ਹਾਲੇ।
ਸੋ ਇਹ ਬਹੁਤ ਜ਼ਿਆਦਾ ਨਲਾਇਕੀ ਤੇ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਆ। ਇੱਕ ਤਾਂ ਤੁਸੀਂ ਸਾਡੇ ਨਾਮ ਵਰਤ ਰਹੇ ਹੋ, ਤੁਸੀਂ ਸਾਡੇ ਨਾਮ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਦੇ ਹੋ, ਉਸ ਤੋਂ ਬਾਅਦ ਸਾਡੇ ਪਰਿਵਾਰ ਇਸ ਤਰੀਕੇ ਨਾਲ ਗਾਇਬ ਹੋ ਰਹੇ ਨੇ, ਸਾਡੇ ਪਰਿਵਾਰਾਂ ਦਾ ਕੋਈ ਅਤਾ ਪਤਾ ਨਹੀਂ ਆ। ਸਾਡੀ ਸੁਰੱਖਿਆ ਤਾਂ ਛੱਡੋ, ਅਸੀਂ ਸੁਰੱਖਿਆ ਆਪਣੀ ਆਪ ਕਰ ਲਾਂਗੇ, ਪਰ ਸਾਨੂੰ ਘੱਟੋ ਘੱਟ ਸਾਡੇ ਹਥਿਆਰਾਂ ਦੇ ਲਾਇਸੈਂਸ ਤਾਂ ਦਿਓ, ਸਾਡੇ ਪਰਿਵਾਰਾਂ ਦੀ ਸੁਰੱਖਿਆ ਦਾ ਕੋਈ ਇੰਤਜ਼ਾਮ ਤਾਂ ਕਰੋ ਜੇ ਸਾਡੀ ਕੋਈ ਲਿਸਟ ਬਣੀ ਹੋਈ ਆ। ਇਸ ਜਗ੍ਹਾ ਤੇ ਆ ਕੇ ਪੰਜਾਬ ਸਰਕਾਰ ਬਿਲਕੁਲ ਸੁੱਤੀ ਪਈ ਆ। ਔਰ ਜਿਹੜੇ ਇਹ ਗੈਂਗਸਟਰ ਗੂੰਗਸਟਰ ਇਹ ਜਿਹੜੇ ਜਾਂ ਜਿਹੜੇ ਬਦਮਾਸ਼ ਨੇ, ਮੈਂ ਇੱਕ ਗੱਲ ਬੜੇ ਸਾਫ਼ ਲਫ਼ਜ਼ਾਂ 'ਚ ਕਹਿ ਦਾਂ, ਜੇ ਤੁਸੀਂ ਸਾਡੇ ਪਰਿਵਾਰਾਂ ਤੱਕ ਪਹੁੰਚ ਰਹੇ ਹੋ, ਜਿੱਦਾਂ ਪਿਛਲੀ ਵਾਰੀ ਤੁਸੀਂ ਮੇਰੀ ਗੁੜੀਆ ਦੇ ਸਕੂਲ ਤੱਕ ਪਹੁੰਚੇ ਸੀ ਤਾਂ ਚਲੋ ਸਾਨੂੰ ਸਕੂਲ ਬਦਲਣਾ ਪਿਆ, ਪਰ ਹੁਣ ਅਸੀਂ ਚੁੱਪ ਨਹੀਂ ਰਹਾਂਗੇ। ਤੇ ਇਹ ਜਿਹੜਾ ਹੁਣ ਜੇ ਤੁਸੀਂ ਆਹ ਪਰਿਵਾਰਾਂ ਵਾਲੀ ਖੇਡ ਖੇਡਣੀ ਆ ਤੇ ਫਿਰ ਨਿਹੰਗਾਂ ਤੋਂ ਵੱਡਾ ਕੋਈ ਗੈਂਗਸਟਰ ਨਹੀਂ, ਨਿਹੰਗਾਂ ਤੋਂ ਵੱਡਾ ਕੋਈ ਗੁੰਡਾ ਨਹੀਂ, ਨਿਹੰਗਾਂ ਤੋਂ ਵੱਡਾ ਕੋਈ ਬਦਮਾਸ਼ ਨਹੀਂ। ਜੇ ਤੁਸੀਂ ਇਹ ਖੇਡ ਖੇਡਣੀ ਆ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰੀਏ, ਜਾਂ ਤਾਂ ਤੁਸੀਂ ਇਹਨਾਂ ਨੂੰ ਨੱਥ ਪਾਓ, ਜੇ ਨਹੀਂ ਪਾਣੀ ਤਾਂ ਫਿਰ ਤੁਸੀਂ ਸਾਨੂੰ ਦੱਸੋ, ਫਿਰ ਅਸੀਂ ਆਪਣੇ ਤਰੀਕੇ ਨਾਲ ਆਪਣੀਆਂ ਜਥੇਬੰਦੀਆਂ ਐਕਟੀਵੇਟ ਕਰੀਏ ਤੇ ਫਿਰ ਅਸੀਂ ਇਹਨਾਂ ਤੋਂ ਹਿਸਾਬ ਲੈਣਾ ਸ਼ੁਰੂ ਕਰੀਏ। ਤੇ ਇਹ ਜਿਹੜੀ ਲੜਾਈ, ਅਸੀਂ ਇਹ ਲੜਾਈ ਸ਼ੁਰੂ ਨਹੀਂ ਕੀਤੀ, ਪਰ ਇਹ ਜੇ ਇਹ ਲੜਾਈ ਨੂੰ ਸ਼ੁਰੂ ਕਰਨਾ ਚਾਹੁੰਦੇ ਆ ਜੋ ਇਹਨਾਂ ਨੇ ਹਰੀਨੋ ਦੇ ਕਤਲ ਤੋਂ ਬਾਅਦ ਕੀਤੀ, ਜੇ ਸਾਡੀ ਭਾਬੀ ਦਾ ਕੋਈ ਨੁਕਸਾਨ ਹੁੰਦਾ ਤੇ ਇਸ ਤੋਂ ਬਾਅਦ ਇਹ ਖੁੱਲਾ ਜੰਗੇ ਐਲਾਨ ਹੈ, ਫਿਰ ਅਸੀਂ ਜੰਗੇ ਮੈਦਾਨ 'ਚ ਨਿੱਤਰਾਂਗੇ ਤਾਂ ਇਹਨਾਂ ਦੇ ਨਾਲ ਅਸੀਂ ਆਪਣੇ ਤਰੀਕੇ ਨਾਲ ਨਿਬੜਾਂਗੇ। ਤੇ ਫਿਰ ਜੇ ਤੁਸੀਂ ਸਾਨੂੰ ਆ ਜਿੰਨੇ ਵੀ ਕਮੈਂਟਾਂ ਕਮੁੰਟਾਂ 'ਚ ਜਾਂ ਸਾਨੂੰ ਪੂਲੇ ਪਾਲੇ ਕਹਿੰਦੇ ਫਿਰਦੇ ਹੋ, ਫਿਰ ਤੁਹਾਨੂੰ ਪੂਲਾ ਵੀ ਛੋਟਾ ਲੱਗਣਾ ਲਾ ਦਾਂਗੇ ਜੇ ਸਾਡੇ ਪਰਿਵਾਰਾਂ ਦਾ ਨੁਕਸਾਨ ਹੋਇਆ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੀਡੀਆ ਦਾ ਧੰਨਵਾਦ ਜਿਹੜਾ ਇੱਥੇ ਪਹੁੰਚਿਆ। ਸ਼ਾਇਦ ਮੇਰੇ ਵਾਸਤੇ ਜ਼ਿੰਦਗੀ ਦੇ ਵਿੱਚ ਸਭ ਤੋਂ ਔਖਾ ਸਮਾਂ ਇਹ ਜੋ ਮੈਂ ਕੱਟ ਰਿਹਾ 19 ਤਰੀਕ ਤੋਂ ਲੈ ਕੇ। ਇਹ ਕੋਈ ਆਮ ਲੇਡੀਜ਼ ਨਹੀਂ ਗੀ, ਇਹ ਭਾਈ ਅਵਤਾਰ ਸਿੰਘ ਖੰਡੇ ਜੀ ਦੇ ਭੋਗ ਤੇ ਵੀ ਹਰੇਕ ਪੰਥਕ ਸਫਿਆਂ ਦੇ ਵਿੱਚ ਪਹੁੰਚਦੇ ਆ ਰਹੇ ਆ। 19 ਤਰੀਕ ਨੂੰ ਮੈਂ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਗਿਆ ਔਰ ਮੇਰੀ ਲਗਾਤਾਰ ਗੱਲ ਹੋ ਰਹੀ ਆ ਤੇ ਪਾਰਸਲ ਦੇਣ ਲਈ ਘਰੋਂ ਗਏ, ਉਸ ਤੋਂ ਬਾਅਦ 'ਚ ਵਾਪਸ ਨਹੀਂ ਪਹੁੰਚੇ। ਮੈਂ 19 ਤਰੀਕ ਨੂੰ ਕੰਪਲੇਂਟ ਕਰ ਦਿੱਤੀ 181 ਤੇ, ਉਹਨਾਂ ਨੇ ਚੱਕ ਕੇ ਗੰਗੂਵਾਲ ਭੇਜ ਦਿੱਤੀ। ਚਲੋ ਉਹਨਾਂ ਨੂੰ ਸੁਣਨ 'ਚ ਭੁਲੇਖਾ ਲੱਗ ਗਿਆ ਜਾਂ ਕਿੱਦਾਂ, ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ। ਪ੍ਰਸ਼ਾਸਨ ਦੀ ਹਾਲੇ ਤੱਕ ਚੁੱਪ ਧਾਰੀ ਆ, 4 ਦਿਨ ਹੋ ਗਏ। ਅਸੀਂ ਨਾ ਗੱਡੀਆਂ ਬੰਦ ਕੀਤੀਆਂ, ਨਾ ਘਰ ਵੜ ਕੇ ਦੇਖਿਆ ਕਿ ਸਾਡੇ ਵੱਲੋਂ ਵੀ ਭਾਲ ਜਾਰੀ ਹੈ ਤੇ ਸਾਡੀ ਸਿਰਫ ਇਹੀ ਬੇਨਤੀ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਤਾਂ ਜੋ ਕੋਈ ਨੁਕਸਾਨ ਹੋਣ ਤੋਂ ਬਚ ਜਾਵੇ। ਇਹ ਮੇਰੇ ਮਿਸਿਜ ਨੇ ਬੀਬੀ ਅਮਨਦੀਪ ਕੌਰ, ਤੁਸੀਂ ਸਾਰੇ ਜਾਣਦੇ ਹੋ। ਇਹਨਾਂ ਨੇ ਇਹ ਖਾਲਸਾ ਵਹੀਰ ਦੇ ਵਿੱਚ ਵੀ ਰਹੇ, ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵੀ ਇਹਨਾਂ ਦੇ ਸਾਰੇ ਹੈਗੇ, ਉਹਨਾਂ ਨੂੰ ਇਹ ਬਾਈ ਫੇਸ ਚੰਗੀ ਤਰ੍ਹਾਂ ਜਾਣਦੇ ਆ। ਔਰ ਰਜਿੰਦਰ ਚਮਕੌਰਾ ਸਾਡੇ ਘਰ ਆਉਂਦੇ ਜਾਂਦੇ ਰਹੇ, ਸਾਰਾ ਉਹਨਾਂ ਨੂੰ ਭੇਤ ਆ। ਔਰ ਰਜਿੰਦਰ ਚਮਕੌਰੇ ਹੋਣੀ ਜੋ ਸਾਡਾ ਨੁਕਸਾਨ ਕਰਕੇ ਗਏ, ਸਵਰਨਜੀਤ ਜਾਂ ਕੋਈ ਵੀ, ਉਹ ਕਿਸੇ ਤੋਂ ਲੁਕਿਆ ਨਹੀਂ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀਆਂ ਵੀ ਕਰ ਚੁੱਕੇ ਸੀ। ਸਾਡੇ ਵੱਲੋਂ ਨਾ ਤੇ ਸਾਡਾ ਕੋਈ ਬਿਆਨ ਦਰਜ ਕੀਤਾ ਗਿਆ ਔਰ ਅਖੀਰ ਸਾਨੂੰ ਇਹ ਸ਼ੱਕ ਪੈਂਦੀ ਆ ਵੀ ਜਿਹੜਾ ਇਨਸਾਨ 1 ਘੰਟਾ ਜਾਂ 2 ਘੰਟੇ ਮੇਰੇ ਨਾਲ ਕਦੀ ਕੋਈ ਨਾਰਾਜ਼ਗੀ ਨਹੀਂ ਉਹਦੀ ਹੋਈ ਤੇ ਉਹਦਾ ਲਗਾਤਾਰ ਫੋਨ ਬੰਦ ਆ ਰਿਹਾ ਤੇ ਪਰੇਸ਼ਾਨੀ ਤੇ ਹੁੰਦੀ ਆ ਨਾ। ਘਰੋਂ ਕੋਈ ਚੀਜ਼ ਨਹੀਂ ਗਾਇਬ ਹੋਈ, ਠੀਕ ਆ ਜੀ, ਬਿਲਕੁਲ ਸਹੀ ਸਲਾਮਤ, ਨਾਈਟ ਸੂਟ, ਕਾਲੇ ਰੰਗ ਦਾ ਪਜਾਮਾ ਪਾਇਆ, ਗੁਲਾਬੀ ਟੀ-ਸ਼ਰਟ ਪਾਈ ਆ। ਔਰ ਪਿੰਡੋਂ ਮੈਂ ਸਾਰੋਂ ਪਤਾ ਕੀਤਾ, ਕਹਿੰਦੇ ਬਿਲਕੁਲ ਸਹੀ ਸਲਾਮਤ ਖੁਸ਼, ਮੈਡੀਸਨ ਉਹਦੀ ਚੱਲਣ ਡਈ ਆ, ਮੈਡੀਸਨ ਉੱਥੇ ਪਈ ਆ, ਚਾਰਜਰ ਵਗੈਰਾ ਸਾਰਾ ਕੁਝ ਘਰ ਆ। ਸਿਰਫ ਮੈਨੂੰ ਇਹ ਗੱਲ ਕਹੀ ਗਈ ਵੀ ਮੈਂ ਪਾਰਸਲ ਦੇਣ ਜਾਣਾ, ਗੁਆਂਢੀਆਂ ਨੂੰ ਵੀ ਇਹ ਗੱਲ ਕਹੀ ਵੀ ਮੈਂ ਪਾਰਸਲ ਦੇਣ ਜਾਣਾ, ਮੈਂ ਆ ਜਾਣਾ। ਘਰੇ ਇਹ ਗੱਲ ਕਹਿ ਕੇ ਗਏ ਆ ਵੀ ਤੂੰ ਪਰਿਵਾਰ ਦੇ ਵਿੱਚ ਤੁਸੀਂ ਰੋਟੀ ਪਕਾ ਕੇ ਖਾ ਲਓ, ਮੈਂ ਗਈ ਤੇ ਮੈਂ ਆਈ, ਠੀਕ ਆ ਜੀ। ਆਹ ਪੈਰਟ ਦਾ ਬੱਚਾ, ਇਹ 24 ਘੰਟੇ ਇਹਨਾਂ ਦੇ ਨਾਲ ਰਹਿੰਦਾ, ਇਹ ਇਹਨਾਂ ਦੇ ਨਾਲ ਹੀ ਆ, ਮੋਢੇ ਤੇ ਬਿਠਾਲ ਕੇ ਲੈ ਕੇ ਜਾਂਦੇ ਆ ਖੇਤਾਂ ਨੂੰ ਵੀ, ਸੈਰ ਨੂੰ ਵੀ, ਕਿਤੇ ਵੀ, ਠੀਕ ਹੈ। ਨਹੀਂ ਸਾਰੇ ਤੁਸੀਂ ਪਿੰਡ ਚੋਂ ਪਤਾ ਰੱਖਦੇ, ਕਦੀ ਸਾਡਾ ਕੋਈ ਝਗੜਾ ਨਹੀਂ ਹੋਇਆ, ਠੀਕ ਹੈ, ਕਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਹੁਤ ਸਾਰੇ ਲੋਕੀ ਕਮੈਂਟਾਂ 'ਚ ਕਰਦੇ ਆ ਵੀ ਆਪ ਗਾਇਬ ਕਰਤੀ, ਇੱਦਾਂ ਆ ਉੱਦਾਂ। ਮੈਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਇਸ ਗੱਲ ਦੀ ਡੂੰਘਾਈ ਨਾਲ ਜਾਂਚ ਕਰੇ, ਠੀਕ ਆ ਜੀ, ਵੀ ਇਹ ਕੀ ਗੱਲ ਆ, ਕੀ ਭਾਣਾ ਆ। ਔਰ ਜੇ ਮੈਂ ਗਲਤ ਪਾਇਆ ਗਿਆ ਜਾਂ ਮੈਂ ਜਿੱਦਾਂ ਇਹ ਕਹਿ ਰਹੇ ਆ ਤੇ ਬੇਸ਼ੱਕ ਦੀ ਮੇਰੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਠੀਕ ਆ ਜੀ। ਬਾਕੀ ਬਹੁਤ ਸਾਰੇ ਬੰਦੇ ਇਸ ਨੂੰ ਕਹਿ ਰਹੇ ਆ ਵੀ ਇਹ ਜੀ ਕੋਈ ਫੈਮਿਲੀ ਦਾ ਡਿਸਪਿਊਟ ਆ, ਜੇ ਕੋਈ ਇੱਦਾਂ ਆ, ਇਹ ਕੋਈ ਇੱਦਾਂ ਆ। ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਪੇਪਰ ਆ, ਸਾਰੀ ਪ੍ਰਾਪਰਟੀ ਇਹ ਅਮਨਦੀਪ ਕੌਰ ਦੇ ਨਾਂ ਆ, ਅਗਲੀ ਘਰ ਦੀ ਮਾਲਕਣ ਆ ਭਾਈ, ਠੀਕ ਆ ਨਾ। ਮੈਂ ਵਾਧੂ ਨਹੀਂ ਮੈਂ ਬੋਲ ਸਕਦਾ, ਕੋਈ ਘਰ ਚੋਂ ਚੀਜ਼ ਨਹੀਂ ਗਾਇਬ ਹੋਈ, ਕੋਈ ਇੱਦਾਂ ਦੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਠੀਕ ਆ। ਔਰ ਜਿਹਦੇ ਘਰ ਦਾ ਥੰਮ ਹਿਲਦਾ ਪਤਾ ਉਹਨੂੰ ਲੱਗਦਾ, ਤੇ ਜੇ ਮੇਰਾ ਕਿਸੇ ਨੇ ਕੋਈ ਥੰਮ ਹਿਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਇਹ ਗੱਲ ਯਾਦ ਰੱਖ ਲਵੇ ਭਈ ਕੁਲਜੀਤ ਸਿੰਘ ਕਿਹੜੀ ਸ਼ੈ ਦਾ ਨਾਂ ਆ, ਤੇ ਮੈਂ ਉਹਦੇ ਘਰ ਤੱਕ ਜਾਊਂਗਾ। ਜਿਹਨੇ ਵੀ ਇਹ ਸ਼ੁਰੂ ਕੀਤੀ ਆ ਉਹ ਆਪਦਾ ਆਪ ਹੁਣ ਹਿਸਾਬ ਲਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਕਰਾਂ ਮੈਂ, ਇੱਕ ਬੇਨਤੀ ਮੈਂ ਕਰਾਂ, ਇੱਕ ਬੇਨਤੀ ਕਰਾਂ, ਤੁਹਾਡਾ ਸਵਾਲ ਲਵਾਂਗੇ ਜ਼ਰੂਰ। ਇਹ ਸਕਰੀਨਸ਼ਾਟ ਮੈਂ ਜਿਹੜਾ ਦਿਖਾ ਰਿਹਾ ਹੈਗਾ, ਇਹ 1 ਅਗਸਤ 2024 ਦਾ ਆ, ਜਦੋਂ ਹਰੀਨੌ ਦੇ ਕਤਲ ਤੋਂ ਪਹਿਲਾਂ, ਹਰੀਨੌ ਦਾ ਕਤਲ ਹੋਇਆ 9 ਸਤੰਬਰ 2024 ਨੂੰ, ਉਦੋਂ ਘੱਟੋ ਘੱਟ 40 ਦਿਨ ਪਹਿਲਾਂ ਇਹ ਧਮਕੀਆਂ ਆਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਮੇਰੀ ਫੋਟੋ ਲਗਾਈ ਗਈ ਸੀ ਤੇ ਹਰੀਨੌ ਦੀ ਫੋਟੋ ਲਗਾਈ ਸੀਗੀ ਤੇ ਇਹਦੇ ਵਿੱਚ ਲਿਖਿਆ ਗਿਆ ਕਿ ਤਿਆਰੀ ਰੱਖਿਓ, ਅੱਗੇ ਗਾਲ ਲਿਖੀ ਗਈ ਹੈ, ਹੁਣ ਤੁਹਾਡੀ ਬਾਂਹ ਚਾੜਾਂਗੇ ਤੇ ਤੁਹਾਡੀਆਂ ਅੰਤੜੀਆਂ, ਇਸ ਤਰੀਕੇ ਨਾਲ ਲਿਖਿਆ ਗਿਆ ਆ। ਅਸੀਂ ਉਸ ਟਾਈਮ ਵੀ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਅਗਾਹ ਕੀਤਾ ਸੀ ਵੀ ਇਹ ਨੁਕਸਾਨ ਕਰਨ ਨੂੰ ਫਿਰਦੇ ਨੇ, ਇਹਨਾਂ ਦੇ ਉੱਤੇ ਨੱਥ ਪਾਈ ਜਾਵੇ। ਉਦੋਂ ਬਾਅਦ ਵੀ ਹਰੀਨੌ ਦਾ ਨੁਕਸਾਨ ਹੋਇਆ। ਅੱਜ ਇੱਕ ਲੇਡੀ 4 ਦਿਨਾਂ ਤੋਂ, 5 ਦਿਨਾਂ ਤੋਂ ਫੇਰ ਗਾਇਬ ਆ, ਉਦੋਂ ਬਾਅਦ ਵੀ ਪ੍ਰਸ਼ਾਸਨ ਸੁੱਤਾ ਹੋਇਆ। ਲਗਾਤਾਰ ਕੰਪਲੇਂਟਾਂ ਦੇਣ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਅੱਜ 4 ਦਿਨ ਹੋ ਗਏ, ਕੋਈ ਡੀਡੀਆਰ ਨਹੀਂ ਹੈ, ਕੋਈ ਅਪਡੇਟ ਨਹੀਂ ਹੈਗੀ। ਤੇ ਇਹ ਦੇਖੋ, ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਕੋਰਟ ਦੇ ਵਿੱਚ ਕੇਸ ਲੜ ਰਹੇ ਹਾਂ, ਅਸੀਂ ਹਰ ਚੀਜ਼ ਕਰ ਰਹੇ ਹਾਂ ਸੰਵਿਧਾਨਕ ਦਾਇਰੇ 'ਚ ਰਹਿੰਦੇ ਹੋਏ।
ਪਰ ਜਿਹੜੇ ਗੁੰਡੇ ਬਦਮਾਸ਼ ਨੇ, ਜਿਹੜੇ ਸਾਡੇ ਘਰਾਂ ਤੱਕ ਆ ਰਹੇ ਨੇ, ਜਿਹੜੇ ਮੇਰੀ ਬੱਚੀ ਦੇ ਬਲਾਤਕਾਰ ਦੀਆਂ ਧਮਕੀਆਂ ਦਿੰਦੇ ਨੇ, ਜਿਹੜੇ ਹਰੀਨੌ ਦਾ ਕਤਲ ਕਰਦੇ ਨੇ, ਕੀ ਉਹਨਾਂ ਵਾਸਤੇ ਕੋਈ ਕਾਨੂੰਨ ਹੈਗਾ? ਕੀ ਸਿਰਫ ਸਾਡੇ ਹੱਥਾਂ 'ਚ ਹੀ ਕਾਨੂੰਨ ਦੀਆਂ ਬੇੜੀਆਂ ਨੇ? ਤੇ ਉਹ ਥਾਣਿਆਂ ਤੇ ਉਹ ਬੰਬ ਸੁੱਟਦੇ ਫਿਰਨ, 47 ਲੈ ਕੇ ਉਹ ਫਿਰਦੇ ਹੈ, ਆਟੋਮੈਟਿਕ ਵੈਪਨ ਲੈ ਕੇ ਉਹ ਫਿਰਦੇ ਇੱਥੇ ਫਿਰਦੇ ਰਹਿਣ, ਗੁੰਡਾਗਰਦੀ ਉਹ ਕਰਦੇ ਰਹਿਣ, ਤੇ ਕੱਲੀਆਂ ਸਾਡੇ ਹੱਥਾਂ 'ਚ ਕਾਨੂੰਨ ਦੀਆਂ ਬੇੜੀਆਂ ਨੇ? ਜਾਂ ਤਾਂ ਫਿਰ ਸਾਨੂੰ ਵੀ ਆਜ਼ਾਦ ਕਰੋ, ਨਹੀਂ ਫਿਰ ਜੇ ਸਾਨੂੰ ਅੱਕਿਆਂ ਨੂੰ ਅੱਕ ਚੱਬਣਾ ਪੈਂਦਾ, ਫਿਰ ਅਸੀਂ ਜਿਹੜੇ ਕਾਨੂੰਨ ਦੇ ਦਾਇਰਿਆਂ ਦੇ ਵਿੱਚ ਅਸੀਂ ਹੱਥ ਜੋੜ ਕੇ ਹਾਲੇ ਵੀ ਹੈਗੇ ਆ, ਫਿਰ ਸਾਡੀ ਮਜਬੂਰੀ ਬਣੇਗੀ ਜਦੋਂ ਸਾਡੇ ਪਰਿਵਾਰਾਂ ਦਾ ਨੁਕਸਾਨ ਹੋਏਗਾ, ਫਿਰ ਸਾਡੀ ਮਜਬੂਰੀ ਬਣੇਗੀ ਇਹਨਾਂ ਨੂੰ ਇਹਨਾਂ ਦੇ ਤਰੀਕੇ ਦੇ ਨਾਲ ਨਿਬੜਨਾ। ਅਸੀਂ ਇਹ ਕਰਨਾ ਨਹੀਂ ਚਾਹੁੰਦੇ, ਨਾ ਹੀ ਅਸੀਂ ਇਸ ਪਾਸੇ ਤੁਰਨਾ ਚਾਹੁੰਦੇ ਆ, ਪਰ ਪ੍ਰਸ਼ਾਸਨ ਨੂੰ ਬੇਨਤੀ ਆ, ਆਪਣੀ ਬਣਦੀ ਡਿਊਟੀ ਕਰੋ ਜੀ। ਵੀਰ ਜੀ, ਤੁਸੀਂ ਆਪਣਾ ਸਵਾਲ ਲਓ।
ਅੱਛਾ, ਦੋ ਸਵਾਲ ਇਕੱਠੇ ਨੇ। ਇੱਕ ਤਾਂ ਤੁਹਾਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਪਈ?
ਜੀ ਜੀ,
ਤੁਹਾਡੀਆਂ ਦੋ ਚੀਜ਼ਾਂ ਚੱਲ ਰਹੀਆਂ ਨੇ। ਇੱਕ ਤੁਸੀਂ ਇਹ ਕਹਿ ਰਹੇ ਹੋ ਕਿ ਇਹਨਾਂ ਲੋਕਾਂ ਨੇ ਨੁਕਸਾਨ ਕੀਤਾ ਹੋ ਸਕਦਾ। ਦੂਜਾ ਤੁਸੀਂ ਕਹਿ ਰਹੇ ਹੋ, ਤੁਹਾਡੇ ਵੱਲੋਂ ਜੋ ਕਿਹਾ ਗਿਆ ਉਹ ਇਹ ਹੈ ਕਿ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਪ੍ਰਸ਼ਾਸਨ ਇਸ ਤੇ ਕਾਰਵਾਈ ਕਰੇ। ਪਹਿਲਾਂ ਤਾਂ ਇਹ ਕਲੀਅਰ ਕਰੋ ਕਿ ਤੁਸੀਂ ਕਿਸੇ ਤੇ ਦੋਸ਼ ਲਾ ਰਹੇ ਹੋ?
ਦੋਨੋਂ ਚੀਜ਼ਾਂ ਨੇ, ਦੋਨੋਂ ਚੀਜ਼ਾਂ ਨੇ।
ਬਿਲਕੁਲ, ਮੈਂ ਤੁਹਾਨੂੰ ਇੱਕ ਮਿੰਟ, ਮੈਂ ਜਵਾਬ ਦਿੰਦਾ।
ਔਰ ਜੇ ਦੋਸ਼ ਲਾ ਰਹੇ ਹੋ, ਜੇ ਦੋਸ਼ ਲਾ
ਸੁਣੋ, ਮੈਂ ਸਿੱਧਾ ਸਿੱਧਾ ਵਾਰਸ ਪੰਜਾਬ ਦੀ ਜਥੇਬੰਦੀ ਤੇ ਬਘੇਲਾ ਗੈਂਗ ਤੇ, ਇਹ ਬੀਬੀ ਉਹ ਆ ਜਿਹਦੀ ਇੱਕ ਬੜਕ ਦੇ ਉੱਤੇ ਬਘੇਲੇ ਦੇ ਡਰਾਈਵਰ ਦਾ ਇੰਜਣ ਬੰਦ ਹੋ ਗਿਆ ਸੀ ਟਰੱਕ ਦਾ, ਕੈਨੇਡਾ ਚੋਂ ਮਾਫੀਆਂ ਮੰਗਦਾ ਸੀ। ਇਹ ਬੀਬੀ ਉਹ ਆ, ਇਹ ਕੋਈ ਆਮ ਇਨਸਾਨ ਨਹੀਂ ਹੈਗੀ, ਠੀਕ ਆ ਨਾ ਜੀ? ਇਹ ਬੀਬੀ ਉਹ ਆ ਜਿਹਦਾ ਨਾਂ ਸੁਣ ਕੇ ਵਾਰਸ ਪੰਜਾਬ ਵਾਲਿਆਂ ਦੀਆਂ ਪੈਂਟਾਂ ਗਿੱਲੀਆਂ ਹੋ ਜਾਂਦੀਆਂ, ਠੀਕ ਆ ਨਾ? ਤੇ ਜਿਹਨੂੰ ਲਗਾਤਾਰ 2 ਸਾਲ ਤੋਂ ਧਮਕੀਆਂ ਆ ਰਹੀਆਂ ਸੀ ਤੇ ਔਰ ਫਿਰ ਵੀ ਇਹ ਚੁੱਪ ਨਹੀਂ ਬੈਠੀ ਹੈ, ਕਹਿੰਦੀ ਮੈਂ ਤੇ ਘਰ ਤੱਕ ਜਾਊਂਗੀ। ਔਰ ਇਹਨੂੰ ਇਹ ਪੁੱਠੇ ਸਿੱਧੇ ਕਮੈਂਟ ਕਰਦੇ ਸੀ, ਜਿਸ ਗੱਲ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਸੀ, ਠੀਕ ਹੈ ਨਾ? ਰਜਿੰਦਰ ਖਾਸ ਕਰਕੇ, ਠੀਕ ਹੈ ਨਾ ਜੀ, ਸਾਡੇ ਘਰ ਤੋਂ ਰੋਟੀ ਖਾਂਦਾ ਰਿਹਾ। ਚਮਕੌਰਾ ਵੀ ਮੇਰੇ ਹੀ ਚੇਲੇ ਆ, ਇਹਦੇ ਹੀ ਚੇਲੇ ਆ, ਇਹਨੂੰ ਦੀਦੀ ਦੀਦੀ ਕਰਦੇ ਰਹੇ, ਅੱਜ ਇਹਦੇ ਹੀ ਖਿਲਾਫ ਇਹਦਾ ਹੀ ਨੁਕਸਾਨ ਕਰਦੇ ਫਿਰਦੇ ਆ, ਠੀਕ ਹੈ ਨਾ ਜੀ? ਪ੍ਰੈਸ ਕਾਨਫਰੰਸ ਸਾਨੂੰ ਤਾਂ ਕਰਨੀ ਪਈ ਸਰ ਅੱਕ ਕੇ ਵੀ ਇਹ ਆਮ ਲੋਕਾਂ ਤੱਕ ਆਵਾਜ਼ ਜਾਵੇ ਵੀ ਇਹ ਜੇ ਕਿਤੇ ਦੇਖਿਆ ਗਿਆ ਸਾਨੂੰ ਦੱਸੇ ਜਾਣ, ਠੀਕ ਹੈ ਨਾ?
ਇੱਕ
ਅਸੀਂ ਗੁਰੂ ਘਰ, ਰਿਸ਼ਤੇਦਾਰ ਸਾਰੇ ਕਿਤੇ 4 ਦਿਨ ਤੋਂ ਲੱਭ ਰਹੇ ਆ, ਅਸੀਂ ਲੱਭਾਂਗੇ, ਜਿਹਦੇ ਘਰ ਦਾ ਜੀ ਜਾਂਦਾ ਉਹਨੂੰ ਪਤਾ। ਤੇ ਸਾਡੀ ਬੇਨਤੀ ਇਹ ਆ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ।
ਸਾਨੂੰ ਇਹ ਲੱਗਦਾ ਜੀ ਪ੍ਰਸ਼ਾਸਨ ਸਾਨੂੰ ਬਲੀ ਦੇ ਬੱਕਰੇ ਵਾਂਗੂ ਵਰਤਦਾ ਹੈ।
ਸਾਨੂੰ ਬਲੀ ਦੇ ਬੱਕਰੇ ਬਣਾ ਰਿਹਾ। ਔਰ ਦੂਜੀ ਗੱਲ, ਸਾਨੂੰ ਇਹ ਲੱਗਦਾ ਵੀ ਜਿੱਦਾਂ ਹਰੀਨੌ ਦਾ ਕਤਲ ਹੋ ਗਿਆ, ਇਦਾਂ ਕੋਈ ਇਹਨਾਂ ਨਾਲ ਮਿਸ ਅੰਡਰਸਟੈਂਡਿੰਗ ਜਾਂ ਕੋਈ ਹੈਪਨ ਨਾ ਹੋਵੇ, ਕਿਉਂਕਿ ਜਿਹੜਾ ਇਨਸਾਨ, ਮੈਂ ਆਪਣੀ ਗੱਲ ਕਰਦਾ, ਮੈਂ 2017 ਤੋਂ ਇਹਨੂੰ ਜਾਣਦਾ, 2017 ਤੋਂ ਮੈਂ, ਠੀਕ ਆ ਨਾ, ਇਹਦੇ ਨਾਲ ਮੇਰਾ ਵਾਹ ਪਿਆ। ਜਿਹੜਾ ਇਨਸਾਨ ਮੇਰੇ ਤੋਂ ਪੁੱਛੇ ਤੋਂ ਬਗੈਰ ਕਿਤੇ ਇੱਕ ਦਿਨ ਨਾ ਗਿਆ ਹੋਵੇ, ਠੀਕ ਆ ਜੀ, ਮੇਰੇ ਤੋਂ ਪੁੱਛੇ ਬਗੈਰ ਕਿਸੇ ਰਿਸ਼ਤੇਦਾਰੀ 'ਚ ਨਾ ਗਿਆ ਹੋਵੇ, ਮੇਰੇ ਤੋਂ ਪੁੱਛੇ ਤੋਂ ਬਗੈਰ ਪਿੰਡ 'ਚ ਨਾ ਗਿਆ ਹੋਵੇ, ਠੀਕ ਆ ਨਾ? ਔਰ ਜੇ ਗਿਆ ਵੀ ਤਾਂ ਮੈਨੂੰ 5-10 ਮਿੰਟਾਂ 'ਚ ਫੋਨ ਕਰੇ ਵੀ ਮੈਂ ਬਾਬੇ ਇੱਥੇ ਆ, ਫਿਕਰ ਨਾ ਕਰੀਂ। ਔਰ ਜਿਸ ਇਨਸਾਨ ਨੂੰ ਇਹ ਪਤਾ ਹੋਵੇ ਵੀ ਬਾਬੇ ਨੇ ਟੈਨਸ਼ਨ ਲੈ ਜਾਣੀ ਆ, ਤੇ ਉਹ ਇਨਸਾਨ ਦਾ 4 ਦਿਨ ਤੋਂ ਫੋਨ ਬੰਦ ਆ, ਤੁਸੀਂ ਕੀ ਸਮਝੋਗੇ?
ਗੱਲ ਇਹ ਆ, ਅਸੀਂ ਦੋਨੋਂ ਚੀਜ਼ਾਂ ਹੀ ਕਹਿ ਰਹੇ ਹਾਂ। ਅਸੀਂ ਇੱਕ ਤਾਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦੀ ਡਿਊਟੀ ਯਾਦ ਕਰਾ ਰਹੇ ਹਾਂ। ਜਨਤਾ ਦੇ ਵਿੱਚ ਮੀਡੀਆ ਚ ਆਉਣ ਦਾ ਮੇਨ ਮਕਸਦ ਇਹ ਆ, ਇੱਕ ਤਾਂ ਜੇ ਕਿਸੇ ਨੇ ਵੀ ਇਹਨਾਂ ਨੂੰ ਦੇਖਿਆ ਹੋਵੇ ਤਾਂ ਤੁਸੀਂ ਸਾਡੇ ਤੱਕ ਸੰਪਰਕ ਕਰ ਸਕਦੇ ਹੋ। ਬਾਬਾ ਜੀ, ਨੰਬਰ ਦੱਸਿਓ ਆਪਣਾ।
8054 53 55 55 ਮੇਰਾ ਨੰਬਰ ਫੇਸਬੁੱਕ ਤੇ ਸਾਰਿਆਂ ਨੂੰ ਆਲਮੋਸਟ ਪਤਾ ਹੀ ਆ, ਠੀਕ ਹੈ ਨਾ?
ਦੂਜੀ ਚੀਜ਼ ਇਹ ਆ ਕਿ ਅਸੀਂ ਸਿੱਧਾ ਇਲਜ਼ਾਮ ਲਗਾ ਰਹੇ ਹਾਂ ਕਿ ਸਾਡਾ ਜਿਹੜਾ ਹੈਗਾ ਇਹਨਾਂ ਦੇ ਨਾਲ ਰੌਲਾ ਹੈਗਾ ਵਾਰਸ ਪੰਜਾਬ ਵਾਲਿਆਂ ਦੇ, ਔਰ ਲਗਾਤਾਰ ਸਾਡੇ ਪਰਿਵਾਰਾਂ ਦੀਆਂ ਰੇਕੀਆਂ ਹੋ ਰਹੀਆਂ ਨੇ, ਲਗਾਤਾਰ ਸਾਡੇ ਪਰਿਵਾਰ ਦੇ ਉੱਤੇ।
ਇੱਕ ਮਿੰਟ, ਮੈਂ ਤੁਹਾਨੂੰ ਹੋਰ ਦੱਸ ਦਿੰਨਾ। ਇਹ 19 ਤਰੀਕ ਦੀ ਘਟਨਾ, 17 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਕਿ ਅਣਪਛਾਤੇ ਬੰਦੇ ਦੇਖੇ ਗਏ ਆ। ਮੈਂ ਕਿਸਾਨ ਭਵਨ ਦੇ ਵਿੱਚ ਸੀ, ਠੀਕ ਆ ਜੀ, ਔਰ ਮੈਨੂੰ ਇਹਦਾ ਹੀ ਫੋਨ ਆਉਂਦਾ ਮੇਰੀ ਮਿਸਿਸ ਦਾ ਕਿ ਬਾਬੇ ਬੰਦਾ ਆਪਣੀ ਗਲੀ ਵੱਲ ਨੂੰ ਮੁੜਿਆ, ਪਰ ਅਸੀਂ ਕੈਮਰੇ ਵਗੈਰਾ ਕੋਈ ਨਹੀਂ ਲਗਾ ਸਕਦੇ ਜਾਂ ਕਿੱਦਾਂ ਕੁਝ ਵੀ ਲਾ ਲਓ ਹਨਾ। ਤੇ ਪਰ ਸਵੇਰ ਨੂੰ ਜਦੋਂ ਪਿੰਡੋਂ ਪੁੱਛਿਆ ਗਿਆ, ਕਹਿੰਦੇ ਕੋਈ ਹੋਊਗਾ ਚੋਰ ਉਚੱਕਾ। ਸਾਨੂੰ ਪੂਰਾ ਪੂਰਾ ਸ਼ੱਕ ਆ। ਐਕਟਿਵਾ ਦਾ ਨੰਬਰ ਸਾਰਿਆਂ ਨੂੰ ਪਤਾ, 2217 CH01AB 2217, ਉਹਦੇ ਉੱਤੇ ਘਰੋਂ ਇਹ ਗਏ ਆ, ਠੀਕ ਹੈ ਨਾ? ਇਸ ਕਰਕੇ ਸਿੱਧਾ ਸਿੱਧਾ ਹੁਣ ਸ਼ੱਕ ਤੇ ਬਣਦਾ ਹੀ ਆ।
ਸਿੱਧਾ ਸਿੱਧਾ ਉਹਨਾਂ ਤੇ ਸ਼ੱਕ ਆ ਜੀ।